ਬੋਲੇ ਸੋ ਨਿਹਾਲ। ਕਿਸਾਨ ਜਵਾਨ ਏਕਤਾ ਜਿੰਦਾਬਾਦ। ਕਿਸਾਨ ਜਵਾਨ ਏਕਤਾ ਜਿੰਦਾਬਾਦ। ਕਿਸਾਨ ਜਵਾਨ ਏਕਤਾ ਜਿੰਦਾਬਾਦ।
ਦੇਖੋ ਪਿੱਛੇ, ਧਿਆਨ ਨਾਲ, ਧਿਆਨ ਨਾਲ ਉਧਰ।
ਉਹ ਆਪੇ ਹੀ ਹੋਣਗੇ ਹੁਣ ਪਰ।
ਦੋ ਦੋ ਦੀ ਲਾਈਨ ਤੇ ਦੋ ਦੋ ਦੀ ਬਈ ਇਕੱਠ ਜਿਹੜਾ ਲੰਮਾ ਹੋ ਜਾਊਗਾ ਦੋ ਤੱਕ। ਦੋ ਦੋ ਦੀ ਜ਼ਿਆਦਾ ਨਾ ਕਰੋ। ਪਾਸੇ ਨਾ ਜਾਵੇ ਤੇ ਦੋ ਦੋ ਦੀ ਲਾਈਨ ਬਣਾਓ, ਦੋ ਲੰਮਾ ਹੋ ਜਾਊਗਾ।
ਐਂਟਰੀ ਵਾਲਾ ਫੈਲ ਕਰ ਲੈਨੇ ਆ।
ਕੋਈ ਨਹੀਂ, ਕੋਈ ਨਹੀਂ, ਉਹਨਾਂ ਰਹਿਣ ਦੇ ਜਿੰਨਾ ਕਰਦੇ ਆ। ਹੌਲੀ ਚਲੋ, ਥੋੜੀ ਜਿਹੀ ਹੌਲੀ ਤੋਂ ਮਿਲ ਲੈਂਦੇ। ਅਰੇ ਉਹ ਗਲੀ ਲੱਗੇ ਉਹਨਾਂ ਨੂੰ ਮਿਲ ਲੈਣ ਤੋਂ ਖਲੋ ਜਾਓ।
ਧੱਕੇਸ਼ਾਹੀ ਕਰਨ ਵਾਲਾ ਬੀਡੀਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਵਾਨ ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਵਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਧੱਕੇਸ਼ਾਹੀ ਕਰਨ ਵਾਲਾ ਬੀਡੀਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਚੱਕ ਦਿਆਂਗੇ।
ਧਿਆਨ ਨਾਲ ਵੇ ਤੂੰ।
ਕੋਈ ਗੱਲ ਨਹੀਂ।
ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਮੁਰਦਾਬਾਦ, ਮੁਰਦਾਬਾਦ। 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 ਮੁਰਦਾਬਾਦ। ਆਪਾਂ ਐਨ ਕਰ ਲੈਣੀ ਜੀ ਗੱਡੀ, ਸਾਈਡ ਤੇ ਲਾ ਲਈਏ ਆਪਾਂ, ਸਾਈਡ ਤੇ ਲਾ ਲਈਏ, ਐ ਸਾਈਡ ਤੇ ਲਾ ਦੇ। ਤੇ ਚੌਂਕ ਦੇ ਚ ਆਪਾਂ ਗੱਡੀ ਪ੍ਰਧਾਨ ਸਾਹਿਬ ਚੌਂਕ 'ਚ ਲਾਉਂਦੇ ਆ, ਇੱਥੇ ਸਾਰੇ ਸਪੀਡ ਦੇ ਦੇਣਗੇ ਨਾਲੇ। ਹਾਂਜੀ ਹਾਂਜੀ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਅਸੀਂ 5 ਤਰੀਕ ਨੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਕਾਫੀ ਪਹਿਲਾਂ 1-1.5 ਮਹੀਨੇ ਤੋਂ ਲਗਾਤਾਰ, 2 ਮਹੀਨੇ ਤੋਂ ਲਗਾਤਾਰ ਇਹ ਪ੍ਰਸ਼ਾਸਨ ਨਾਲ ਗੱਲ ਚੱਲਦੀ ਪਈ ਸੀ ਤੇ ਲਾਸਟ ਸੂਬਾ ਪ੍ਰਧਾਨ ਸੁਖਦੇਵ ਸਿੰਘ ਖਾਲਸਾ ਨੇ, ਜੋ ਕਿ ਸਾਬਕਾ
ਕਬਜ਼ੇ ਤੋਂ ਮੁਕਤ ਨਹੀਂ ਕਰਾਉਂਦੇ, ਅਗਰ ਅੱਜ ਉਸ ਗੇਟ ਨੂੰ ਨਹੀਂ ਹਟਾਉਂਦੇ, ਕੋਈ ਪ੍ਰਸ਼ਾਸਨ ਜਾਂ ਕੋਈ ਸਰਕਾਰੀ ਅਧਿਕਾਰੀ ਸਾਨੂੰ ਆਨਾਕਾਨੀ ਕਰਕੇ ਕੁਝ ਹੋਰ ਰਸਤੇ ਤੇ ਪਾਉਂਦਾ ਹੈ ਤੇ ਉਹਨਾਂ ਦਾ ਭੁਲੇਖਾ ਇਹ ਕਦੀ ਵੀ ਨਹੀਂ ਹੋ ਸਕਦਾ। ਜੇ ਅਸੀਂ ਦੇਸ਼ ਦੇ ਸਰਹੱਦਾਂ ਤੇ ਪਹਿਰਾ ਦੇ ਕੇ ਰਾਖੀ ਕਰ ਸਕਦੇ ਹਾਂ ਇਹਨਾਂ ਲੋਕਾਂ ਦੀ, ਤੇ ਫਿਰ ਅਸੀਂ ਆਪਣੇ ਹੱਕਾਂ ਵਾਸਤੇ ਵੀ ਲੜ ਸਕਦੇ ਹਾਂ ਔਰ ਲੜਾਂਗੇ। ਔਰ ਇਸ ਸਾਬਕਾ ਸੈਨਿਕ ਅੰਮ੍ਰਿਤਪਾਲ ਸਿੰਘ ਪਿੰਡ ਬੱਗਾ ਖੁਰਦ ਦੇ ਨੂੰ, ਜਿਨ੍ਹਾਂ ਦੇ ਉੱਪਰ ਪ੍ਰਸ਼ਾਸਨ ਵੱਲੋਂ ਔਰ ਬੀਡੀਪੀਓ, ਡੀਡੀਪੀਓ ਜਿੰਨੇ ਵੀ ਅਧਿਕਾਰੀਆਂ ਦੇ ਵਿੱਚ ਆਉਂਦੇ ਆ, ਇਹ ਕਾਰਵਾਈ ਕਰਕੇ ਉਸ ਗਲੀ ਨੂੰ ਮੁਕਤ ਨਹੀਂ ਕਰਾਉਂਦੇ, ਉਦੋਂ ਤੱਕ ਸਾਡਾ ਇਹ ਧਰਨਾ ਚਾਹੇ ਸਾਨੂੰ 10 ਦਿਨ ਬੈਠਣਾ ਪਵੇ, ਕਿਉਂਕਿ ਕਾਫੀ ਦੂਰੋਂ ਦੂਰੋਂ ਸਾਡੇ ਬੰਦੇ ਆਉਣੇ ਅਜੇ ਤੱਕ ਪਹੁੰਚੇ ਨਹੀਂ, ਉਹ ਵੀ ਪਹੁੰਚਣ ਵਾਲੇ ਨੇ।
ਸੋ ਮੇਰੀ ਬੇਨਤੀ ਇਹੀ ਹੈ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕਿ ਸਾਡਾ ਸਬਰ ਨਾ ਪਰਖੋ। ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਟਾਈਮ ਦੇ ਵਿੱਚ ਜੇ ਇਹ ਸਾਨੂੰ ਨਿਆਂ ਨਾ ਮਿਲਿਆ ਤੇ ਫਿਰ ਅਸੀਂ ਥੋੜ੍ਹੇ ਅਗਲਾ ਹੀ ਪ੍ਰੋਗਰਾਮ ਉਲੀਕ ਕੇ ਏਅਰਪੋਰਟ ਰੋਡ ਨੂੰ ਰੋਕਣ ਦੇ ਵਿਚਾਰ ਬਣਾਵਾਂਗੇ। ਸੋ ਇਸ ਕਰਕੇ ਮੇਰੀ ਆਵਾਜ਼ ਜੇ ਸਰਕਾਰੀ ਪ੍ਰਸ਼ਾਸਨ, ਅਹੁਦੇਦਾਰਾਂ ਵੱਲੋਂ, ਉਹ ਲੋਕ ਜਿਹੜੇ ਕਾਨੂੰਨ ਨੂੰ ਹੱਥ 'ਚ ਲੈ ਕੇ ਇਹਦੇ ਤੇ ਕਾਰਵਾਈਆਂ ਕਰ ਰਹੇ ਨੇ, ਉਹਨਾਂ ਤੱਕ ਜੇ ਆਵਾਜ਼ ਪਹੁੰਚਦੀ ਹੈ ਤੇ ਕਿਰਪਾ ਕਰਕੇ ਇਸ ਗੇਟ ਨੂੰ ਢਾਇਆ ਜਾਵੇ, ਗਲੀ ਨੂੰ ਮੁਕਤ ਕਰਾਇਆ ਜਾਵੇ। ਪਰ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਹੈ, ਮੇਰੀ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਬਣਦੀ ਕਾਨੂੰਨੀ ਕਾਰਵਾਈ ਉਸ ਧਿਰ ਦੇ ਉੱਪਰ ਜਿਹਦੇ ਉੱਪਰ ਛਤਰ ਛਾਇਆ ਹੈ ਆਮ ਪਾਰਟੀ ਦੀ। ਮੈਂ ਆਮ ਪਾਰਟੀ ਨੂੰ ਚੇਤਾਵਨੀ ਦੇਣੀ ਚਾਹੁੰਦਾ ਕਿ ਭੁਲੇਖਾ ਆਪਣੇ ਮਨ ਚੋਂ ਕੱਢ ਲਵੇ ਕਿ ਇਹ ਚੰਦ ਕੁ ਬੰਦੇ ਨੇ ਜਾਂ ਕਿੱਦਾਂ ਹੈ। ਇਹਦੇ ਨਾਲ ਸਾਬਕਾ ਸੈਨਿਕਾਂ ਦੇ ਨਾਲ ਨਾਲ ਕਿਸਾਨ ਯੂਨੀਅਨ ਵੀ ਹੈ। ਕਿਸਾਨ ਯੂਨੀਅਨ ਇਸ ਤੋਂ ਅੱਗੇ ਹੋਰ ਅਪੀਲ ਕਰਕੇ ਅਗਰ ਸਾਨੂੰ ਨਹੀਂ ਨਿਆਂ ਮਿਲਦਾ ਤੇ ਇਸ ਧਰਨੇ ਨੂੰ ਅਸੀਂ ਹੋਰ ਵੀ ਵੱਡਾ ਕਰਨ ਦੀ ਕੋਸ਼ਿਸ਼ ਕਰਾਂਗੇ।